ਮਾਨਯੋਗ ਅਦਾਲਤ ਦੇ ਹੁਕਮਾਂ ਤੇ ਨਗਰ ਕੌਂਸਲ ਖੰਨਾ ਅਤੇ ਟਰੈਫਿਕ ਪੁਲਿਸ ਖੰਨਾ ਵੱਲੋਂ ਨਾਜਾਇਜ਼ ਕਬਜ਼ਾ ਧਾਰੀਆਂ ਤੇ ਕੀਤੀ ਗਈ ਸਖਤ
ਨਜਾਇਜ਼ ਨਜਾਇਜ਼ ਰੇਹੜੀਆਂ ਲੱਗੀਆਂ ਨੇ, ਕੋਰਟ ਕੰਨੀਓਂ ਆਰਡਰ ਹੋ ਗਏ ਨੇ ਤੇ ਜਿਹੜੇ ਫਿਰ ਵੀ ਨਹੀਂ ਕੋਈ ਹਟ ਰਹੇ ਉਹਨਾਂ ਤੁਸੀਂ ਦੇਖ ਰਹੇ ਹੋ ਕਿ ਚਲਾਨ ਕੱਟੇ ਜਾ
ਸੈਂਕੜੇ ਹੀ ਚਲਾਨ ਕੱਟੇ ਗਏ। ਜਿਹੜੀ ਸਮਾਧੀ ਰੋਡ ਤੇ ਹਫ਼ਤੇ ਵਿੱਚ ਦੋ ਵਾਰੀ ਸਬਜ਼ੀ ਮੰਡੀ ਲੱਗਦੀ ਹੈ, ਉਸ ਦੀ ਵੀ ਮਨਾਹੀ ਹੈ, ਉਹ ਵੀ ਨਹੀਂ ਲੱਗਣ ਦਿੱਤੀ ਜਾਵੇਗੀ ਅਤੇ ਜਿਹੜਾ ਵੀ ਕੋਈ ਉਲੰਘਣਾ ਕਰੇਗਾ ਉਸ ਦਾ ਚਲਾਨ ਕੱਟਿਆ ਜਾਵੇਗਾ। ਇਸ ਸੰਬੰਧੀ ਨਗਰ ਕੌਂਸਲ ਦੇ
ਕੀਤੇ ਆ, ਪਰ ਜਿਹੜੇ ਉੱਧਰਲੀ ਸਾਈਡ ਬੜੇ ਬੜੇ ਪ੍ਰੇਮ ਢਾਬਾ ਹੋ ਗਿਆ ਜਾਂ ਜੈਨ ਸਪੀਡ ਹੋ ਗਈ, ਇਹਨਾਂ ਵਾਸਤੇ ਕੋਈ ਆਰਡਰ ਨਹੀਂ ਸਾਡੇ ਵਾਸਤੇ ਹੀ ਆਰਡਰ।
ਮੈਡਮ ਪਰਮਜੀਤ ਕੌਰ, ਜਿੰਨੇ ਵੀ ਇੱਥੇ ਨਜਾਇਜ਼ ਕ- ਕਬਜ਼ੇ ਨੇ ਸਾਰੇ ਹਟਾਏ ਜਾ ਰਹੇ ਨੇ ਤੇ ਟ੍ਰੈਫਿਕ ਪੁਲਿਸ ਇੰਚਾਰਜ ਕੰਨੀਓਂ ਵੀ ਜਿਹੜੇ ਰੇਹੜੀ ਵਾਲੇ ਜਿਹੜੇ ਨਹੀਂ ਹਟ ਰਹੇ ਉਹਨਾਂ ਦੇ ਚਲਾਨ ਕੱਟੇ ਜਾ- ਜਾ- ਜਾ ਰਹੇ ਨੇ।
ਇਹਨਾਂ ਤੇ ਚਲਾਨ ਕੱਟਾਂਗੇ, ਧਾਰਾ ਲੱਗੂਗੀ ਤੇ ਪਰਚਾ ਹੋਊਗਾ।
ਹੁਣ ਤੱਕ ਕਿੰਨੇ ਚਲਾਨ ਕੱਟਦੇ?
ਅਸੀਂ ਮੰਨ ਲਾ ਸੌ ਕੁ ਬੰਦੇ ਦਾ ਚਲਾਨ ਕੱਟ।
ਮਾਨਯੋਗ ਸੀਜੀਐਮ ਸਾਹਿਬ ਮਿੱਤਲ ਸਾਹਿਬ ਦੀ ਕੋਰਟ ਦੇ ਵਿੱਚ ਅੱਜ ਕਿਸੇ ਨੇ ਚੀਫ ਜਸਟਿਸ ਪੰਜਾਬ ਹਰਿਆਣਾ ਕੋਰਟ ਦੇ ਵਿੱਚ ਐਪਲੀਕੇਸ਼ਨ ਪਾਈ ਸੀ ਵੀ ਇੱਥੇ ਐਨਕਰੋਚਮੈਂਟ ਰਹਿੰਦੀ ਹੈ, ਏਰੀਆ ਬਲੌਕ ਰਹਿੰਦਾ। ਜਸਟਿਸ ਸਾਹਿਬ ਜਸਟਿਸ ਸਾਹਿਬ ਨੇ ਅੱਜ ਸਾਨੂੰ ਸੰਮਨ ਕਰਕੇ ਬੁਲਾਇਆ ਸੀਗਾ ਤੇ ਅਸੀਂ ਅੱਜ ਰਿਟਨ ਸਟੇਟਮੈਂਟ ਦੇ ਕੇ ਆਏ ਹਾਂ।
ਇਸ ਸੰਬੰਧ ਵਿੱਚ ਸਾਨੂੰ ਐਸ ਡੀ ਆਪਣੇ ਜੱਜ ਸਾਹਿਬ ਨੇ ਬੁਲਾਇਆ ਸੀ। ਉਹਨਾਂ ਦਾ ਉਹਨਾਂ ਨੇ ਹੁਕਮ ਪਾਸ ਕੀਤਾ ਵੀ ਇਸ ਏਰੀਏ ਦੇ ਵਿੱਚ ਜਿੰਨੀ ਵੀ ਇੰਕਰੋਚਮੈਂਟ ਆ ਜਾਂ ਰੇਹੜੀਆਂ ਵਗੈਰਾ, ਫੜੀਆਂ ਵਗੈਰਾ ਰੋਡ ਦੇ ਉੱਤੇ ਲੱਗਦੀਆਂ ਨੇ ਆਪਣੇ ਤਹਿਸੀਲ ਏਰੀਏ ਦੇ ਕੰਪਲੈਕਸ ਦੇ ਆਲੇ ਦੁਆਲੇ ਜਾਂ ਹੋਰ ਏਰੀਏ।
ਹਾਂਜੀ। ਹਾਈ ਕੋਰਟ ਦੇ ਜਸਟਿਸ ਔਰ ਸੈਸ਼ਨ ਜੱਜ ਸਾਹਿਬ ਨੂੰ ਤੇ ਸਿਵਲ ਕੋਰਟ ਦੇ ਜੱਜ ਸਾਹਿਬ ਨੂੰ ਤੇ ਐਸਡੀਐਮ ਸਾਹਿਬ ਨੂੰ ਇੱਕ ਪੱਤਰ ਲਿਖਿਆ ਗਿਆ ਸੀਗਾ, ਜਿਹਨੂੰ ਸੀਐਮ ਬਣਾ ਕੇ ਅ, ਖੰਨਾ ਜੱਜ ਸਾਹਿਬ ਵੱਲੋਂ ਸੁਣਿਆ ਗਿਆ ਅੱਜ। ਵੀ ਉਹ ਦਰਖਾਸਤ ਦੇ ਵਿੱਚ ਮੈਂ ਲਿਖਿਆ ਸੀਗਾ ਵੀ ਜਿਹੜਾ ਕੋਰਟ ਰੂਮ ਹੈ, ਇਹ ਜਿਹੜਾ ਕੋਰਟ ਰੋਡ ਹੈ, ਇਹਦੇ ਦੋਨਾਂ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਮਾਨਯੋਗ ਅਦਾਲਤ ਦੇ ਹੁਕਮਾਂ ਤੇ ਨਗਰ ਕੌਂਸਲ ਖੰਨਾ ਅਤੇ ਟਰੈਫਿਕ ਪੁਲਿਸ ਖੰਨਾ ਵੱਲੋਂ ਨਾਜਾਇਜ਼ ਕਬਜ਼ਾ ਧਾਰੀਆਂ ਤੇ ਕੀਤੀ ਗਈ ਸਖਤ ਕਾਰਵਾਈ, ਸੈਂਕੜੇ ਹੀ ਚਲਾਨ ਕੱਟੇ ਗਏ। ਜਿਹੜੀ ਸਮਾਧੀ ਰੋਡ ਤੇ ਹਫ਼ਤੇ ਵਿੱਚ ਦੋ ਵਾਰੀ ਸਬਜ਼ੀ ਮੰਡੀ ਲੱਗਦੀ ਹੈ, ਉਸ ਦੀ ਵੀ ਮਨਾਹੀ ਹੈ, ਉਹ ਵੀ ਨਹੀਂ ਲੱਗਣ ਦਿੱਤੀ ਜਾਵੇਗੀ ਅਤੇ ਜਿਹੜਾ ਵੀ ਕੋਈ ਉਲੰਘਣਾ ਕਰੇਗਾ ਉਸ ਦਾ ਚਲਾਨ ਕੱਟਿਆ ਜਾਵੇਗਾ। ਇਸ ਸੰਬੰਧੀ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਈਓ ਚਰਨਜੀਤ ਸਿੰਘ, ਨਗਰ ਕੌਂਸਲ ਦੀ ਤਹਿਬਜ਼ਾਰੀ ਟੀਮ ਦੀ incharge Paramjit Kaur, Khanna traffic police ਦੇ ਇੰਚਾਰਜ ਕੁਲਜੀਤ ਸਿੰਘ ਆਪਣੀ ਪੂਰੀ ਟੀਮ ਨਾਲ ਲਗਾਤਾਰ ਕਾਰਵਾਈ ਕਰ ਰਹੇ ਹਨ।
ਇਸ ਸੰਬੰਧੀ ਨਗਰ ਕੌਂਸਲ ਦੇ ਈਓ ਚਰਨਜੀਤ ਸਿੰਘ ਨੇ ਕਿਹਾ ਕਿ ਇਹ ਕਾਰਵਾਈ ਲਗਾਤਾਰ ਜਾਰੀ ਰਹੇਗੀ ਅਤੇ ਮਾਨਯੋਗ ਜੱਜ ਸਾਹਿਬ ਦੇ ਹੁਕਮਾਂ ਦੀ ਪਾਲਣਾ ਕੀਤੀ ਜਾ ਰਹੀ ਹੈ। ਨਗਰ ਕੌਂਸਲ ਅਤੇ ਟ੍ਰੈਫਿਕ ਪੁਲਿਸ ਪੂਰੀ ਤਰ੍ਹਾਂ Khanna ਵਿੱਚ ਕਿਤੇ ਵੀ ਨਜਾਇਜ਼ ਕਬਜ਼ੇ ਧਾਰੀਆਂ ਨੂੰ ਕਬਜ਼ਾ ਨਹੀਂ ਕਰਨ ਦਿੱਤਾ ਜਾਵੇਗਾ ਅਤੇ ਟ੍ਰੈਫਿਕ ਵਿੱਚ ਵਿਘਨ ਨਹੀਂ ਪਾਉਣ ਦਿੱਤਾ ਜਾਵੇਗਾ ਅਤੇ ਸ਼ਹਿਰ ਵਿੱਚੋਂ ਨਜਾਇਜ਼ ਕਬਜ਼ੇ ਪੂਰੀ ਤਰ੍ਹਾਂ ਨਾਲ ਹਟਾਏ ਜਾ ਰਹੇ ਹਨ ਅਤੇ ਜਿਹੜੀ ਸਮਾਧੀ ਰੋਡ ਤੇ ਹਫ਼ਤੇ ਵਿੱਚ ਦੋ ਵਾਰੀ ਸਬਜ਼ੀ ਮੰਡੀ ਲੱਗਦੀ ਹੈ ਉਸ ਦੀ ਵੀ ਮਨਾਹੀ ਹੈ, ਉਹ ਵੀ ਨਹੀਂ ਲੱਗਣ ਦਿੱਤੀ ਜਾਵੇਗੀ ਅਤੇ ਜਿਹੜਾ ਕੋਈ ਵੀ ਫਿਰ ਵੀ ਹੁਕਮਾਂ ਦੀ ਉਲੰਘਣਾ ਕਰਦਾ ਪਾਇਆ ਗਿਆ ਜਾਂ ਨਜਾਇਜ਼ ਕਬਜ਼ੇ ਦੁਬਾਰਾ ਤੋਂ ਕੀਤੇ ਗਏ ਤਾਂ ਨਾਲੋਂ ਨਾਲ ਚਲਾਨ ਕੱਟੇ ਜਾਣਗੇ। ਤੇ ਹੁਣ ਇਹ ਮਾਨਯੋਗ ਅਦਾਲਤ ਦੇ ਹੁਕਮ ਹਨ।
Punjab Live eighteen News ਦੀ ਟੀਮ ਇੱਥੇ ਖੜੀ ਹੈ। ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਨਜਾਇਜ਼ ਨਜਾਇਜ਼ ਰੇਹੜੀਆਂ ਲੱਗੀਆਂ ਨੇ, ਕੋਰਟ ਕੰਨੀਓਂ ਆਰਡਰ ਹੋ ਗਏ ਨੇ ਤੇ ਜਿਹੜੇ ਫਿਰ ਵੀ ਨਹੀਂ ਕੋਈ ਹਟ ਰਹੇ, ਉਹਨਾਂ ਤੁਸੀਂ ਦੇਖ ਰਹੇ ਹੋ ਕਿ ਚਲਾਨ ਕੱਟੇ ਜਾ ਰਹੇ ਨੇ। ਜੀ ਕੀ ਨਾਂ ਹੈ?
ਮੇਰਾ ਬੰਟੀ ਨਾਮ ਹੈ ਜੀ।
ਹਾਂਜੀ, ਕੀ ਕਹਿਣਾ ਤੁਹਾਡਾ?
ਮੇਰਾ ਇਹ ਕਹਿਣਾ ਹੈ ਵੀ ਮੈਂ ਜੱਜ ਸਾਹਿਬ ਦਾ ਚਲੋ ਠੀਕ ਹੈ, ਧੰਨਵਾਦ ਹੈ ਵੀ ਸਾਰਿਆਂ ਨੂੰ ਆਰਡਰ ਕੀਤੇ ਆ, ਪਰ ਜਿਹੜੇ ਉੱਧਰਲੀ ਸਾਈਡ ਬੜੇ ਬੜੇ ਪ੍ਰੇਮ ਢਾਬਾ ਹੋ ਗਿਆ ਜਾਂ ਜੈਨ ਸਪੀਡ ਹੋ ਗਈ, ਇਹਨਾਂ ਵਾਸਤੇ ਕੋਈ ਆਰਡਰ ਨਹੀਂ, ਸਾਡੇ ਵਾਸਤੇ ਹੀ ਆਰਡਰ ਹੈ। ਸਾਨੂੰ ਮੈਂ ਆਪ ਪੰਜ ਲੱਖ ਰੁਪਏ ਕਰਜ਼ਈ ਹੋਇਆ ਪਿਆ ਇਸ ਟਾਈਮ, ਮੈਂ ਫੜ ਦੜ ਕੇ ਲਾਇਆ। ਮੈਨੂੰ ਅਸੀਂ ਸਾਲ ਦੇ ਵਿੱਚ ਅੱਠ ਮਹੀਨੇ ਚੱਕਦੇ ਹਾਂ, ਅੱਠ ਮਹੀਨੇ ਸਾਲ ਦੇ ਵਿੱਚ। ਸਾਨੂੰ ਪਤਾ ਸੀ ਕਿੰਨੇ ਪਰੇਸ਼ਾਨ ਹੋਏ ਪਏ। ਹੁਣ ਕੰਮ ਦਾ ਟਾਈਮ ਹੈ, ਹੁਣ ਫੇਰ ਸਾਡਾ ਚੁਕਾ, ਸਾਨੂੰ ਰੁਜ਼ਗਾਰ ਕਰਨ ਦਿੱਤਾ ਜਾਵੇ, ਬਸ ਹੱਥ ਜੋੜ ਕੇ ਹੀ ਬੇਨਤੀ।
Punjab Live eighteen News G T road ਤੇ ਜਿੱਥੇ ਤੁਸੀਂ ਦੇਖੋਗੇ ਮੈਡਮ ਪਰਮਜੀਤ ਕੌਰ, ਜਿੰਨੇ ਵੀ ਇੱਥੇ ਨਜਾਇਜ਼ ਕਬਜ਼ੇ ਨੇ ਸਾਰੇ ਹਟਾਏ ਜਾ ਰਹੇ ਨੇ ਤੇ ਟਰੈਫਿਕ ਪੁਲਿਸ ਇੰਚਾਰਜ ਕੰਨੀਓਂ ਵੀ ਜਿਹੜੇ ਰੇਹੜੀ ਵਾਲੇ ਜਿਹੜੇ ਨਹੀਂ ਹਟ ਰਹੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ। ਅਸੀਂ ਮੈਡਮ ਪਰਮਜੀਤ ਕੌਰ ਨਾਲ ਗੱਲ ਕਰਨੇ ਆ, ਕੀ ਕਹਿਣਾ ਉਹਨਾਂ ਦਾ? ਹਾਂਜੀ,
ਹਾਂਜੀ ਸਰ।
ਇਹ ਤੁਸੀਂ ਅੱਜ ਜਿੰਨੇ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਨੇ, ਕੀ ਕਹਿਣਾ ਤੁਹਾਡਾ?
ਹਾਂਜੀ, ਇਹ ਕੋਰਟ ਦਾ ਆਰਡਰ ਆ ਜੀ, ਹਾਈ ਕੋਰਟ ਦਾ। ਮੈਂ ਇਹਨਾਂ ਨੂੰ ਪਹਿਲਾਂ ਵੀ ਮਤਲਬ ਪੰਦਰਾਂ ਵੀਹ ਵਾਰੀ ਵਾਰਨ ਕਰ ਗਈ ਸੀਗੀ ਵੀ ਤੁਸੀਂ ਆਪਣੀਆਂ ਰੇਹੜੀਆਂ ਹਟਾ ਲਓ, ਕਿਉਂਕਿ ਐਕਸਚੇਂਜ ਦੇ ਅੱਗੇ ਸੀ, ਐਕਸਚੇਂਜ ਨੂੰ ਕੋਈ ਰਸਤਾ ਵੀ ਨਹੀਂ ਸੀ ਦੇ ਰਹੇ ਇਹ। ਅੱਜ ਸਾਨੂੰ ਮਜਬੂਰ ਹੋ ਕੇ ਚਲੋ ਉਹ ਹਦਾਇਤਾਂ ਵੀ ਨੇ ਹੁਣ ਤਾਂ ਕੋਰਟ ਦੀਆਂ, ਹੁਣ ਅਸੀਂ ਅੱਜ ਚੁਕਵਾ ਰਹੇ ਹਾਂ ਇਹਨਾਂ ਦੀਆਂ ਰੇਹੜੀਆਂ।
ਲਗਾਤਾਰ ਜਾਰੀ ਰਹੂਗੀ?
ਹਾਂਜੀ, ਹੁਣ ਤਾਂ ਲਗਾਤਾਰ ਹੀ ਜਾਰੀ ਰਹੂਗੀ।
ਜੇ ਫਿਰ ਵੀ ਨਹੀਂ ਕੋਈ ਹਟਦਾ ਫਿਰ ਕਿੰਨਿਆਂ ਕੁ ਦੇ
ਫੇਰ ਅਸੀਂ ਇਹਨਾਂ ਤੇ ਚਲਾਨ ਕੱਟਾਂਗੇ, ਧਾਰਾ ਲੱਗੂਗੀ ਤੇ ਪਰਚਾ ਹੋਊਗਾ।
ਹੁਣ ਤੱਕ ਕਿੰਨਿਆਂ ਦੇ ਚਲਾਨ ਕੱਟਤੇ?
ਅਸੀਂ ਮੰਨ ਲਓ ਸੌ ਕੁ ਬੰਦੇ ਦਾ ਚਲਾਨ ਕੱਟ ਚੁੱਕੇ ਹਾਂ।
ਸੌ ਕੁ ਬੰਦਿਆਂ ਦੇ ਚਲਾਨ ਕੱਟਤੇ।
ਹਾਂਜੀ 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 ਲਗਭਗ ਸੌ ਕੁ ਬੰਦਿਆਂ ਦਾ ਚਲਾਨ ਕੱਟ ਸਾਰੇ ਸਾਰੇ ਹੀ ਜੀ।
ਤੇ ਪਰਲੀ ਸਾਈਡ ਵੀ ਜੀਟੀ ਰੋਡ ਤੇ ਤੇ ਜਿਵੇਂ ਜਿਵੇਂ
ਅੱਜ ਵੀ ਮੈਂ ਮੈਂ ਉਹਨਾਂ ਨੂੰ ਬਹੁਤ ਵਾਰੀ ਵਾਰਨ ਕੀਤਾ ਜੀ, ਫਿਰ ਆਪਾਂ ਢਾਹ ਦਾਂਗੇ ਹੁਣ ਉਹਨਾਂ ਦਾ, ਹੋਰ ਕੀ ਕਰ ਸਕਦੇ ਹਾਂ।
ਜਿਵੇਂ ਇਹ ਕਹਿੰਦੇ ਨੇ ਨਾ ਦੂਜੇ ਬਈ ਜਿਹੜੇ ਉਹਨਾਂ ਨੂੰ ਤਾਂ ਹੋਰ ਤਾਂ ਕਿਸੇ ਨੂੰ ਹਟਾਇਆ ਨਹੀਂ ਜਾ ਰਿਹਾ, ਸਿੱਧਾ ਸਾਨੂੰ ਤੰਗ ਕੀਤਾ ਜਾ ਰਿਹਾ।
ਕੌਣ ਕਹਿ ਰਿਹਾ ਜੀ?
ਜਿਹੜੇ ਆ ਜਿਵੇਂ ਰੇਹੜੀ ਵਾਲੇ ਨੇ ਬਈ, ਜਿਵੇਂ ਉਹ ਪੱਕੇ ਅੱਡੇ ਨੇ, ਉਹ ਨਹੀਂ ਹਟਾਏ ਜਾ ਰਹੇ, ਜਿਵੇਂ ਪ੍ਰੇਮ ਢਾਬੇ।
ਨਹੀਂ, ਸਾਰੇ ਹੀ ਪੱਕੇ ਅੱਡੇ ਹਟਾਏ ਜਾਣਗੇ ਜੀ। ਹੁਣ ਮੇਰੇ ਕੋਲ ਥੋੜਾ ਜਿਹਾ ਉਹ ਵੀ ਆ ਗਿਆ ਨਾ, ਪਹਿਲਾਂ ਮੇਰੇ ਕੋਲ ਇੰਨੀ ਤਾਕਤ ਵੀ ਨਹੀਂ ਸੀਗੀ ਨਾ, ਤੁਹਾਨੂੰ ਪਤਾ, ਫਿਰ ਥੋੜਾ ਜਿਹਾ ਹੋ ਜਾਣਾ।
ਹਾਂਜੀ ਹਾਂਜੀ
ਪੈਂਦਾ। ਅੱਜ ਮੇਰੇ ਕੋਲ ਹੁਣ ਕੋਰਟ ਦੇ ਆਰਡਰ ਨੇ, ਆਪਾਂ ਨੂੰ ਕਿਸੇ ਦਾ ਕੋਈ ਉਹ ਨਹੀਂ ਰਿਹਾ ਹੁਣ, ਇਹ ਤਾਂ ਕੋਰਟ ਦੇ ਹੀ ਆਰਡਰ ਆ ਗਏ, ਹੁਣ ਕਾਰਵਾਈ ਬਰਾਬਰ ਹੀ ਹੋਊਗੀ ਸਰ। Thank.
ਕਚਹਿਰੀਆਂ ਦੇ ਅ, ਚਾਰੇ ਇਲਾਕੇ ਚੋਂ ਤੁਸੀਂ ਸਾਰਾ ਐਨਕਰੋਚਮੈਂਟ ਹਟਾ ਰਹੇ ਹੋ, ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਇਸ ਸੰਬੰਧੀ ਮਾਨਯੋਗ ਸੀਜੀਐਮ ਸਾਹਿਬ ਮਿੱਤਲ ਸਾਹਿਬ ਦੀ ਕੋਰਟ ਦੇ ਵਿੱਚ ਅੱਜ ਕਿਸੇ ਨੇ ਚੀਫ ਜਸਟਿਸ ਅ, ਪੰਜਾਬ ਹਰਿਆਣਾ ਕੋਰਟ ਦੇ ਵਿੱਚ ਐਪਲੀਕੇਸ਼ਨ ਪਾਈ ਸੀ ਵੀ ਇੱਥੇ ਐਨਕਰੋਚਮੈਂਟ ਰਹਿੰਦੀ ਹੈ, ਏਰੀਆ ਬਲੌਕ ਰਹਿੰਦਾ। ਜਸਟਿਸ ਸਾਹਿਬ ਜਸਟਿਸ ਸਾਹਿਬ ਨੇ ਅੱਜ ਸਾਨੂੰ ਸੰਮਣ ਕਰਕੇ ਬੁਲਾਇਆ ਸੀਗਾ ਤੇ ਅਸੀਂ ਅੱਜ ਰਿਟਨ ਸਟੇਟਮੈਂਟ ਦੇ ਕੇ ਆਏ ਹਾਂ ਵੀ ਇਹ ਏਰੀਆ ਅਸੀਂ ਕੰਟੀਨਿਊਸਲੀ ਇਹਨੂੰ ਫ੍ਰੀ ਰੱਖਾਂਗੇ। ਇਹਦੇ ਨਾਲ ਐਸਐਚਓ ਨੂੰ ਵੀ ਤਲਬ ਕੀਤਾ ਸੀ, ਐਸਡੀਐਮ ਸਾਹਿਬ ਨੂੰ ਵੀ ਤਲਬ ਕੀਤਾ ਸੀ ਤੇ ਅਸੀਂ ਇਸ ਸੰਬੰਧੀ ਨਿਰੰਤਰ ਕਾਰਵਾਈ ਜਾਰੀ ਰੱਖਾਂਗੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਇੱਥੇ ਬਿਲਕੁਲ ਵੀ ਨਾ ਲਾਇਆ ਜਾਵੇ ਤਾਂ ਜੋ ਤੁਹਾਡਾ ਆਪਣਾ ਕੋਈ ਨੁਕਸਾਨ ਤੋਂ ਹੋਣੋਂ ਬਚੇ। ਅਸੀਂ ਇਹ ਜਿਹੜੀ ਰ- ਕਾਰਵਾਈ ਨਿਰੰਤਰ ਜਾਰੀ ਰੱਖਾਂਗੇ।
ਸਰ, ਜਿਹੜੀ ਇੱਥੇ ਅ, ਇੱਕ ਜੱਟ ਮੰਡੀ ਲੱਗਦੀ ਹੈ, ਦੋ ਦਿਨ ਲੱਗਦੀ ਹੈ ਜੀ, ਇਹ ਮੰਗਲਵਾਰ ਤੇ ਸ਼ੁੱਕਰਵਾਰ।
ਸਰ, ਉਹ ਵੀ ਉਹਦੇ ਵਾਸਤੇ ਵੀ ਜੱਜ ਸਾਹਿਬ ਨੇ ਹਾਲੇ ਕੋਈ ਇਹੀ ਜਿਹੀ ਪਰਮਿਸ਼ਨ ਨਹੀਂ ਦਿੱਤੀ, ਅਸੀਂ ਉਹ ਵੀ ਨਹੀਂ ਅਲਾਉ ਕਰਾਂਗੇ ਵੀ ਉਹ ਲਾਈ ਜਾਵੇ।
ਅੱਛਾ ਜੀ, ਇੱਕ ਇੱਕ ਕਹਿੰਦੇ ਵੀ ਅ, ਇੱਕ ਕੋਰਟ ਦੇ ਸਾਈਡ ਤੇ ਜਿਹੜੇ ਸ- ਸਾਈਕਲ ਸਟੈਂਡ ਹੈ, ਉੱਥੇ ਵੀ ਰੇਹੜੀਆਂ ਰੂੜੀਆਂ ਲੱਗੀਆਂ ਹੋਈਆਂ ਜੀ?
ਸਾਰਾ ਏਰੀਆ, ਕੋਰਟ ਏਰੀਆ ਅਸੀਂ ਬਿਲਕੁਲ ਅੱਜ ਕਲੀਅਰ ਕਰਾਂਗੇ।
ਅੱਛਾ। ਠੀਕ ਹੈ ਜੀ।
ਤੇ ਇਹਨਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ, ਵਾਰਨਿੰਗ ਵੀ ਕਰਦੇ ਹਾਂ।
ਹਾਂਜੀ, ਹਾਂਜੀ।
ਅਸੀਂ ਰਿਟਨ ਸਟੇਟਮੈਂਟ ਦੇ ਕੇ ਆਏ ਹਾਂ ਕੋਰਟ ਦੇ ਵਿੱਚ ਵੀ ਅਸੀਂ ਇੱਥੇ ਕੋਈ ਰੇਹੜੀ ਨਹੀਂ ਲੱਗਣ ਦੇਵਾਂਗੇ।
ਧੰਨਵਾਦ।
ਜੀਟੀ ਰੋਡ ਵਾਸਤੇ ਵੀ ਕੋਈ ਆਰਡਰ ਆਏ ਨੇ?
ਬਿਲਕੁਲ, ਸਾਰੇ ਸਾਰੇ ਪਹਿਲਾਂ ਸਭ ਤੋਂ ਫਸਟ ਪ੍ਰਾਇੋਰਟੀ ਅਸੀਂ ਕੋਰਟ ਏਰੀਆ ਕਰਾਂਗੇ, ਉਸ ਤੋਂ ਬਾਅਦ ਜੀਟੀ ਰੋਡ, ਟੋਟਲ ਸਾਰੇ ਖੰਨੇ ਸ਼ਹਿਰ ਦੇ ਵਾਸਤੇ ਹੀ ਹੈ।
ਇੱਥੇ ਕੋਰਟ ਏਰੀਏ 'ਚ ਤੁਹਾਡੇ ਕਿੰਨੇ ਕੁ ਦਿਨ ਰਹੇਗਾ ਜੀ ਲਗਾਤਾਰ?
ਕੰਟੀਨਿਊਸ ਰਹੂਗਾ ਜੀ। ਜੱਜ ਸਾਹਿਬ ਨੇ ਆਰਡਰ ਆ, ਅਗਲੀ ਤਰੀਕ ਵੀ ਨਿਸ਼ਚਿਤ ਕੀਤੀ ਆ, ਉਸ ਦੇ ਵਿੱਚ ਅਸੀਂ ਇਹ ਰਿਟਨ ਸਟੇਟਮੈਂਟ ਦੇਣੀ ਹੈ ਵੀ ਅਸੀਂ ਕੰਪਲਾਈਂਸ ਕਰ ਦਿੱਤੇ ਨੇ ਆਰਡਰ।
ਜੇ ਇਸ ਦੇ ਬਾਵਜੂਦ ਵੀ ਕੋਈ ਲਾਉਂਦਾ ਤੇ ਉੱਤੇ ਕੀ ਕਾਰਵਾਈ ਹੋਊ?
ਉਹਨਾਂ ਤੇ ਐਸਐਚਓ ਸਾਹਿਬ ਨੇ ਰਿਟਨ ਸਟੇਟਮੈਂਟ ਦਿੱਤੀ ਹੈ, ਪਹਿਲਾਂ ਤਾਂ ਚਲਾਨ ਕੱਟਿਆ ਜਾਊ, ਜੇ ਚਲਾਨ ਤੋਂ ਬਾਅਦ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕਰਾਂਗੇ।
ਕੋਰਟ ਏਰੀਏ 'ਚ, ਕਚਹਿਰੀਆਂ ਅ, ਅ, ਚਾਰੋਂ ਪਾਸੇ ਅੱਜ ਇਲਾਕੇ 'ਚੋਂ ਤੁਸੀਂ ਐਨਕਰੋਚਮੈਂਟ ਹਟਾ ਰਹੇ ਹੋ, ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਇਸ ਸੰਬੰਧ ਚ ਸਾਨੂੰ ਐਸ ਡੀ ਆਪਣੇ ਜੱਜ ਸਾਹਿਬ ਨੇ ਬੁਲਾਇਆ ਸੀ, ਉਹਨਾਂ ਦਾ ਉਹਨਾਂ ਨੇ ਹੁਕਮ ਪਾਸ ਕੀਤਾ ਵੀ ਇਸ ਏਰੀਏ ਦੇ ਵਿੱਚ ਜਿੰਨੀ ਵੀ ਇੰਕਰੋਚਮੈਂਟ ਆ ਜਾਂ ਰੇਹੜੀਆਂ ਵਗੈਰਾ ਫੜੀਆਂ ਵਗੈਰਾ ਰੋਡ ਦੇ ਉੱਤੇ ਲੱਗਦੀਆਂ ਨੇ ਆਪਣੇ ਤਹਿਸੀਲ ਏਰੀਏ ਦੇ ਕੰਪਲੈਕਸ ਦੇ ਆਲੇ ਦੁਆਲੇ ਜਾਂ ਹੋਰ ਏਰੀਏ ਦੇ ਵਿੱਚ, ਉਹਨਾਂ ਸਾਰਿਆਂ ਨੂੰ ਹਟਾਇਆ ਜਾਵੇ, ਸਾਰੀਆਂ ਅਨਲੀਗਲ ਨੇ।
ਹਾਂਜੀ।
ਜਿਹਦੇ ਸੰਬੰਧ ਵਿੱਚ ਅੱਜ ਅਸੀਂ ਈਓ ਸਾਹਿਬ ਨੂੰ ਵੀ ਬੁਲਾਇਆ ਸੀ, ਉਹ ਵੀ ਸਾਡੇ ਨਾਲ ਨੇ, ਕਮੇਟੀ ਦੀ ਸਾਰੀ ਟੀਮ ਸਾਡੇ ਨਾਲ ਚੱਲ ਰਹੀ ਹੈ, ਉਹਨਾਂ ਨੂੰ ਪ੍ਰੋਟੈਕਸ਼ਨ ਲਈ ਅਸੀਂ ਨਾਲ ਉਹਨਾਂ ਦੀ ਹੈਲਪ ਕਰ ਰਹੇ ਹਾਂ। ਤੇ ਇਹ ਜਿੰਨੀਆਂ ਵੀ ਰੇਹੜੀਆਂ ਫੜੀਆਂ ਅਨਆਥਰਾਈਜ਼ਡ ਲੱਗੀਆਂ ਨੇ, ਅਨਲੀਗਲ ਲੱਗੀਆਂ ਨੇ, ਇਹਨਾਂ ਨੂੰ ਅਸੀਂ ਸਾਰਿਆਂ ਨੂੰ ਹਟਾ ਰਹੇ ਹਾਂ ਤੇ ਮੌਕੇ ਤੇ ਕਮੇਟੀ ਦਫ਼ਤਰ ਵੱਲੋਂ ਚਲਾਨ ਵੀ ਇਹਨਾਂ ਦੇ ਕੀਤੇ ਜਾ ਰਹੇ।
ਇਹ ਪੱਕੇ ਤੌਰ ਤੇ ਜੱਜ ਸਾਹਿਬ ਨੇ ਆਰਡਰ ਕੀਤੇ ਜੀ?
ਜੀ ਸਰ ਜੀ, ਪੱਕੇ ਤੌਰ ਤੇ। ਇਨ ਫਿਊਚਰ ਵੀ ਜੇਕਰ ਕੋਈ ਆਊਗੀ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਪੱਕੇ ਤੌਰ ਤੇ ਬੰਦ ਕਰਵਾਈਆਂ ਜਾਣਗੀਆਂ।
ਵਿਪਨ ਜੀ, ਜਿਹੜਾ ਅੱਜ ਜੱਜ ਸਾਹਿਬ ਵੱਲੋਂ ਵੀ ਆਰਡਰ ਹੋਏ ਨੇ ਤੇ ਔਰ ਜਿਹੜਾ ਅੱਜ ਅ, ਬਹੁਤ ਤੇਜ਼ੀ ਨਾਲ ਐਨਕਰੋਚਮੈਂਟ ਹਟਾਈ ਜਾ ਰਹੀ ਹੈ ਅ, ਕਚਹਿਰੀਆਂ ਦੇ ਕੋਰਟ ਕੰਪਲੈਕਸ ਦੇ ਆਲੇ ਦੁਆਲੇ, ਇਹ ਕੀ ਮਾਮਲਾ ਜੀ?
ਸੱਤੂ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤਜਿੰਦਰ ਜੀ ਤੁਹਾਡਾ ਵੀ ਧੰਨਵਾਦ ਕਰਦਾ ਵੀ ਤੁਸੀਂ ਸਮੇਂ-ਸਮੇਂ ਤੇ ਸ਼ਹਿਰ ਦੀ ਆਵਾਜ਼ ਬਣ ਕੇ ਲੋਕਾਂ ਦੇ ਸਾਹਮਣੇ ਆਉਂਦੇ ਹੋ ਤੇ ਔਰ ਮੀਡੀਆ, ਸੋਸ਼ਲ ਮੀਡੀਆ ਰਾਹੀਂ ਤੁਸੀਂ ਲੋਕਾਂ ਦੇ ਵਿਚਾਰ ਪਬਲਿਕ ਨੂੰ ਸੁਣਾਉਂਦੇ ਹੋ। ਮੈਂ ਤੁਹਾਨੂੰ ਦੱਸ ਦੇਵਾਂ ਵੀ ਮੇਰੇ ਵੱਲੋਂ ਇੱਕ ਦਰਖਾਸਤ ਹਾਈ ਕੋਰਟ ਦੇ ਜਸਟਿਸ ਔਰ ਸੈਸ਼ਨ ਜੱਜ ਸਾਹਿਬ ਨੂੰ ਤੇ ਸਿਵਲ ਕੋਰਟ ਦੇ ਜੱਜ ਸਾਹਿਬ ਨੂੰ ਤੇ ਐਸਡੀਐਮ ਸਾਹਿਬ ਨੂੰ ਇੱਕ ਪੱਤਰ ਲਿਖਿਆ ਗਿਆ ਸੀਗਾ, ਜਿਹਨੂੰ ਸੀਐਮ ਬਣਾ ਕੇ Khanna ਜੱਜ ਸਾਹਿਬ ਵੱਲੋਂ ਸੁਣਿਆ ਗਿਆ ਅੱਜ। ਵੀ ਉਹ ਦਰਖਾਸਤ ਦੇ ਵਿੱਚ ਮੈਂ ਲਿਖਿਆ ਸੀਗਾ ਵੀ ਜਿਹੜਾ ਕੋਰਟ ਰੂਮ ਹੈ, ਇਹ ਜਿਹੜਾ ਕੋਰਟ ਰੋਡ ਹੈ, ਇਹਦੇ ਦੋਨਾਂ ਸਾਈਡਾਂ ਤੇ ਯੈਲੋ ਲਾਈਨ ਲੱਗੀ ਹੋਈ ਹੈ ਜੱਜ ਸਾਹਿਬ ਦੇ ਜਾਣ ਲਈ, ਜਿੱਥੇ ਵੀ ਵੀ ਇੱਥੇ ਕੋਈ ਟ੍ਰੈਫਿਕ ਦੇ ਵਿੱਚ ਵਿਘਨ ਨਾ ਆਵੇ, ਜਦ ਕਿ ਲੋਕ ਇੱਥੇ ਟ੍ਰੈਫਿਕ ਜਿਹੜਾ ਹੈ ਵੀ ਔਨ ਰੋਡ ਖੜਾ ਕਰ ਦਿੰਦੇ ਨੇ, ਟੂ ਵੀਲਰ ਵੀ ਫੋਰ ਵੀਲਰ ਵੀ। ਯੈਲੋ ਲਾਈਨ ਦੇ ਅੰਦਰਲੇ ਪਾਸੇ, ਬਾਹਰਲੇ ਪਾਸੇ ਕਰਨਾ ਹੁੰਦਾ, ਉਹ ਅੰਦਰਲੇ ਪਾਸੇ ਕਰਨਾ ਹੁੰਦਾ, ਬਾਹਰਲੇ ਪਾਸੇ ਕਰ ਦਿੰਦੇ ਨੇ। ਦੂਸਰਾ ਮੇਰਾ ਮੁੱਦਾ ਸੀਗਾ ਵੀ ਜਿਹੜਾ ਇੰਪਰੂਵਮੈਂਟ ਟਰਸਟ ਵੱਲੋਂ ਕਾਰ ਪਾਰਕਿੰਗ ਹੈ, ਉਹ ਕਾਰ ਪਾਰਕਿੰਗ ਦੇ ਵਿੱਚ ਰੇਹੜੀ ਵਾਲੇ ਵੀ ਲੋਕ ਹੈ ਜਿਹੜੇ ਉਹ ਨਜਾਇਜ਼ ਰੇਹੜੀਆਂ ਲਗਾ ਕੇ ਖੜੇ ਨੇ, ਕਿਉਂਕਿ ਉਹਨਾਂ ਦਾ ਵੈਂਡਿੰਗ ਜ਼ੋਨ ਬਿਲਕੁਲ ਬੀਐਸਐਨਐਲ ਦੇ ਬਿਲਕੁਲ ਸਾਹਮਣੇ ਵੈਂਡਿੰਗ ਜ਼ੋਨ ਹੈ, ਜਦ ਕਿ ਨਗਰ ਕੌਂਸਲ ਉਹਨਾਂ ਨੂੰ ਵੈਂਡਿੰਗ ਜ਼ੋਨ ਅਲਾਟਮੈਂਟ ਨਹੀਂ ਕਰਦੀ। ਲੋਕ ਰਾਜਨੀਤੀ ਦੇ ਵਿੱਚ ਪਿਸ ਰਹੇ ਨੇ, ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ। ਇਸ ਲਈ ਇਹ ਜਿਹੜੀ ਜਨਹਿਤ ਯਾਚਿਕਾ ਸੀ ਜਾਂ ਇਹ ਸ਼ਿਕਾਇਤ ਸੀ, ਮੈਨੂੰ ਉਹਨਾਂ ਦੇ ਕੋਲ ਭੇਜਣੀ ਪਈ, ਜਿਹਦੀ ਸੁਣਵਾਈ ਅੱਜ ਹੋਈ। ਔਰ ਅੱਜ ਸੁਣਵਾਈ ਦੇ ਵਿੱਚ ਈਓ ਸਾਹਿਬ ਵੀ ਬਿਆਨ ਦੇ ਆਏ ਨੇ, ਐਸਡੀਐਮ ਸਾਹਿਬ ਵੀ ਦੇ ਕੇ ਆਏ ਨੇ ਔਰ ਟ੍ਰੈਫਿਕ ਇੰਚਾਰਜ ਵੀ ਬਿਆਨ ਦੇ ਕੇ ਆਏ ਨੇ। ਉਹਨਾਂ ਨੇ ਇੰਪਲੀਮੈਂਟ ਕਰਨ ਦਾ ਭਰੋਸਾ ਦਿੱਤਾ ਵੀ ਇਹਨੂੰ ਇੰਪਲੀਮੈਂਟ ਕਰਾਂਗੇ ਵੀ ਇਹ ਰੇਹੜੀਆਂ ਵਾਲਿਆਂ ਨੂੰ। ਮੈਂ ਜੱਜ ਸਾਹਿਬ ਨੂੰ ਪਰਸਨਲੀ ਜਾ ਕੇ ਉੱਥੇ ਪੇਸ਼ ਹੋ ਕੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਜੱਜ ਸਾਹਿਬ ਨੂੰ ਵੀ ਇਹ ਨਾ ਹੋਵੇ ਵੀ ਇਹ ਰੇਹੜੀ ਵਾਲੇ ਚੱਕੇ ਜਾਣ ਔਰ ਇਹਨਾਂ ਨੂੰ ਜਗ੍ਹਾ ਅਲਾਟਮੈਂਟ ਹੀ ਨਾ ਹੋਵੇ। ਵੀ ਮੇਰੇ ਵੱਲੋਂ ਜਿਹੜਾ ਪੱਤਰ ਲਿਖਿਆ ਗਿਆ ਇਹਨਾਂ ਨੂੰ ਸ਼ਿਫਟ ਕਰਕੇ ਵੈਂਡਿੰਗ ਜ਼ੋਨ 'ਚ ਭੇਜਣ ਦਾ ਕੀਤਾ ਗਿਆ। ਜੱਜ ਸਾਹਿਬ ਨੇ ਮੈਨੂੰ ਜੋ ਮੇਰੀ ਬੇਨਤੀ ਤੇ ਸੁਣਵਾਈ ਕਰਦੇ ਹੋਏ ਜੱਜ ਸਾਹਿਬ ਨੇ ਇਹ ਭਰੋਸਾ ਦਿੱਤਾ ਹੈ ਵੀ ਸਾਰਾ ਕੰਮ ਕਾਨੂੰਨ ਦੇ ਮੁਤਾਬਿਕ ਹੋਏਗਾ, ਇੰਪਲੀਮੈਂਟ ਹੈ ਜਿਹੜਾ ਉਹ ਈਓ ਸਾਹਿਬ ਨੇ ਕਰਨਾ ਔਰ ਈਓ ਸਾਹਿਬ ਇੱਥੇ ਬਿਆਨ ਦੇ ਗਏ ਨੇ ਔਰ ਇੰਪਲੀਮੈਂਟ ਵੀ ਉਹ ਈਓ ਸਾਹਿਬ ਕਰਨਗੇ।